ਕੁਝ ਲੋਕਾਂ ਦੇ ਸਵਾਲ ਹੁੰਦੇ ਆ, ਨਹੀਂ ਇਹਨਾਂ ਨੇ ਤਾਂ ਜੀ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦਾ, ਹਾਲੇ ਤੱਕ ਨਹੀਂ ਦਿੱਤੇ। ਇਹਦੇ ਬਾਰੇ ਤੁਹਾਡੀ ਕੀ ਰਾਏ ਹੈ ਤੇ ਤੁਹਾਡਾ ਦਿਮਾਗ ਕੀ ਕਹਿੰਦਾ ਇਸ ਪਿੱਛੇ?
ਤੇ ਰਹੀ ਹਜ਼ਾਰ ਰੁਪਏ ਦੀ ਗਰੰਟੀ ਦੀ ਗੱਲ, ਹਜ਼ਾਰ ਰੁਪਏ ਦਾ ਮਾਨ ਸਾਹਿਬ ਗਿਆਰਾਂ ਸੌ ਕਰਕੇ ਬਹੁਤ ਜਲਦ ਆ ਜਿਹੜੀ ਸਾਡੀ ਮਾਤਾਵਾਂ ਨੂੰ, ਭੈਣ ਨੂੰ ਦੇਣਗੇ। ਪਹਿਲਾਂ ਆਪਣਾ ਘਰ ਦੇਖੋ, ਆਪਣੇ ਘਰੇ ਦੇਖੋ ਵੀ ਅਸੀਂ ਘਰੋਂ ਸੁਧਾਰ ਕਰਨਾ, ਫਿਰ ਜਾ ਕੇ ਪੂਰਾ। ਜੇ ਦੇਖੋ ਕੱਲਾ ਕੱਲਾ ਜਦੋਂ ਘਰ ਸੋਚਣ ਲੱਗ ਗਿਆ ਨਾ ਵੀ ਅਸੀਂ ਇਸ ਚੀਜ਼ ਨੂੰ ਖਤਮ ਕਰਨਾ, ਤਾਂ ਆਟੋਮੈਟਿਕ ਹੈ ਜਿਹੜਾ ਨਸ਼ਾ ਉਹ ਖਤਮ ਹੋਏਗਾ।
ਹੂੰ ਹਾਂ ਹਾਂ ਨਹੀਂ,
ਜਿਹੜਾ ਨਸ਼ਾ ਪੀ ਰਿਹਾ, ਠੀਕ ਹੈ ਜੀ, ਉਹਨੂੰ ਉਹਦਾ ਪ੍ਰੋਪਰ ਇਲਾਜ ਹੁੰਦਾ, ਉਹਨੂੰ ਸੈਂਟਰ ਭੇਜਿਆ ਜਾਂਦਾ ਵਾ, ਉਹ ਜਦੋਂ ਠੀਕ ਹੋ ਕੇ ਆ ਜਾਂਦਾ ਆਪਣੇ ਬੱਚਿਆਂ 'ਚ ਰਵੇ।
ਹੂੰ
ਲੇਕਿਨ ਜਿਹੜਾ ਨਸ਼ਾ ਸਪਲਾਇਰ ਆ, ਉਹਦੇ ਨੂੰ ਅਸੀਂ ਸਖਤ ਤੋਂ ਸਖਤ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਆ ਸਜ਼ਾ, ਉਹ ਦਵਾਈ ਜਾਂਦੀ।
ਪਰ ਤੁਸੀਂ ਦੱਸੋ ਵੀ ਕਿ ਆਮ ਆਦਮੀ ਪਾਰਟੀ ਕਿਸ ਬੇਸਿਸ ਤੇ ਦੁਬਾਰਾ ਮਤਲਬ ਲੜੇਗੀ, ਕਿਸ ਬੇਸਿਸ ਤੇ ਜਿਹੜੇ ਜਨਤਾ ਨੂੰ ਵਾਅਦੇ ਕੀਤੇ ਸੀ ਉਹ ਪੂਰੇ ਹਾਲੇ ਪੂਰੇ ਫੁੱਲਫਿਲ ਤਾਂ ਨਹੀਂ ਹੋਏ?
ਘਰ ਵਾਲੇ ਰੋਜ਼ ਨਸ਼ਾ ਕਰਕੇ ਆ ਜਾਂਦੇ ਸੀ, ਕੋਈ ਚਿੱਟੇ ਦਾ ਲਾ ਲਓ, ਕੋਈ ਦਾਰੂ ਦਾ ਲਾ ਲਓ। ਅੱਜ ਉਹ ਆਪਣੇ ਘਰੇ ਸੁਖੀ ਵਸ ਰਹੀਆਂ। ਅਤੇ ਸਾਡੇ ਹਲਕੇ 'ਚ ਮੈਂ ਜੇ ਨਸ਼ੇ ਦੀ ਗੱਲ ਕਰਾਂ ਤਾਂ ਕਾਫੀ ਰੋਕਥਾਮ ਲੱਗ ਗਈ ਆ। ਇੱਕ ਇਕੱਲਾ ਬੰਦਾ ਕੀ ਕੀ ਕਰ ਸਕਦਾ? ਇਸ ਹਲਕੇ ਦੇ ਵਿੱਚ ਜਦੋਂ ਸਾਡੇ ਵਿਧਾਇਕ ਜੀ ਆਏ ਨੇ, ਉਹ ਇਹ ਵਾਅਦਾ ਕਰਕੇ ਨਹੀਂ ਆਏ ਸੀ ਵੀ ਜਿਹੜਾ ਲਹਾਰੇ ਦਾ ਪੁਲ ਆ ਉਹ ਵੀਹ ਤੋਂ ਪੱਚੀ, ਮੈਂ ਕਹਿੰਦਾ ਬਹੁਤ ਪੁਰਾਣਾ ਬਣਿਆ ਹੋਇਆ, ਕਾਫੀ ਪੁਰਾਣਾ, ਅਤੇ ਉਹ ਤੋਂ ਬਾਅਦ ਈਸ਼ਰ ਨਗਰ ਦਾ ਪੁਲ ਆ ਜਾਂਦਾ।
ਬਿਲਕੁਲ ਬਿਲਕੁਲ। ਹੂੰ
ਇਹ ਦੋਨੋਂ ਪੁਲਾਂ ਦਾ ਵਾਅਦਾ ਅਸੀਂ ਨਹੀਂ ਕੀਤਾ ਸੀ, ਲੇਕਿਨ ਤੁਸੀਂ ਆਉਂਦੇ ਹੋਏ ਦੇਖ ਕੇ ਆਏ ਹੋਵੋਗੇ ਦੋਨੋਂ ਪੁਲ ਬਣਦੇ ਪਏ ਆ।
ਬਣ
ਹੈਲਥ ਕਾਰਡ ਵੀ ਉਹਨਾਂ ਜਗ੍ਹਾ 'ਤੇ ਸਾਰੀਆਂ ਹੋਸਪਿਟਲਾਂ 'ਚ ਬੈਨੀਫਿਟ ਦਿੰਦਾ, ਇੱਕ ਗਰੀਬਾਂ ਲਈ ਸੋਚੀ ਹੋਈ ਚੀਜ਼ ਆ ਇਹ।
ਨਹੀਂ, ਉਹ ਸਰਕਾਰੀ ਚੱਲਦਾ ਕਿ ਸਾਰੇ ਕਿਤੇ ਮਤਲਬ?
ਸਾਰੇ ਕਿਤੇ ਚੱਲਦਾ ਜੀ, ਵੈਲਿਡ ਹੈ। ਬੈਸਟ ਹੁਣ ਗਾਈਡਨੈਸ ਉਹ ਮੁਹੱਲਾ ਕਲੀਨਿਕ ਦੀ ਹੈ, ਅਤੇ ਮੁਹੱਲਾ ਕਲੀਨਿਕ ਦੇ 'ਤੇ ਅਸੀਂ ਸਾਰਿਆਂ ਨੇ ਅਸਰ ਦੇਖੇ ਹੀ ਹੋਏ ਆ।
ਹੂੰ ਹੂੰ
ਅਤੇ ਕਈ ਵਿਚਾਰੇ ਗਰੀਬ ਪਰਿਵਾਰ ਜਿਹੜੇ ਮਹਿੰਗੀ ਮਹਿੰਗੀਆਂ ਦਵਾਈਆਂ ਲੈਂਦੇ ਸੀ, ਉੱਥੋਂ ਫ੍ਰੀ ਲੈ ਕੇ ਆਪਦੇ ਘਰਾਂ ਦੇ ਵਿੱਚ ਉਹੀ ਪੈਸਿਆਂ ਦਾ ਰਾਸ਼ਨ ਪਵਾ ਰਹੇ ਆ। ਬਿਜਲੀ ਦਾ ਹਰੇਕ ਘਰ ਦਾ ਬਿੱਲ ਆ ਜਿਹੜਾ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਆਉਂਦਾ ਸੀ, ਉਹ ਮਾਨ ਸਾਹਿਬ ਨੇ ਹਰੇਕ ਵਰਗ ਲਈ, ਪਹਿਲਾਂ ਹੁੰਦਾ ਸੀ ਐਸ ਸੀ ਵਰਗ ਲਈ ਇਕੱਲਾ ਵਾ ਜਿਹੜੀ ਬਿਜਲੀ ਮਾਫ ਹੈ ਤਿੰਨ ਸੌ ਯੂਨਿਟ ਤੱਕ, ਹੁਣ ਜਿਹੜੀ ਮਾਫ ਕੀਤੀ ਉਹ ਸਾਰੇ ਵਰਗਾਂ ਲਈ ਮਾਫ ਆ। ਉਹ ਪੰਜ ਤੋਂ ਸੱਤ ਹਜ਼ਾਰ ਜਿਹਦੇ ਘਰੇ ਬਚ ਰਿਹਾ, ਉਹਦੇ ਬੱਚੇ ਵੀ ਵਧੀਆ ਖਾਣਗੇ ਪੀਣਗੇ ਅਤੇ ਪਹਿਨਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, nirpakh post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ ਵਿਸ਼ਾਲ ਗੋਗਲੇ ਜੀ ਮੌਜੂਦ ਹੈ, ਆਮ ਆਦਮੀ ਪਾਰਟੀ ਦੇ ਕਾਫੀ ਵੱਡੇ ਰਿਪਰੈਜ਼ੈਂਟੇਟਿਵ ਹੈ। ਛੋਟੀ ਜਿਹੀ ਉਮਰ ਦੇ ਵਿੱਚ ਇਹਨਾਂ ਨੇ ਪਾਰਟੀ ਦੇ ਵਿੱਚ ਉਹ ਮੁਕਾਮ ਹਾਸਲ ਕੀਤਾ ਜੋ ਕਿ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਗੱਲਬਾਤ ਕਰਾਂਗੇ ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਡੰਕਾ ਹੈ ਉਹ ਬਹੁਤ ਲੋਕ ਵਜਾਉਂਦੇ ਨੇ, ਪਰ ਕੁਝ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਡਿਗਰੇਡ ਕਰਦੇ ਨੇ, ਉਹਨਾਂ ਨੂੰ ਭੰਡਦੇ ਨੇ, ਕੁਝ ਕਹਿੰਦੇ ਨੇ ਕਿ ਜਿਹੜੇ ਕੰਮ ਨਹੀਂ ਹੋਏ, ਮਤਲਬ ਕੀ ਭਗਵੰਤ ਮਾਨ ਕੀ ਕਰ ਲੇਗਾ। ਇਸੇ ਸਿਲਸਿਲੇ ਦੇ ਵਿੱਚ ਗੱਲ ਕਰਨ ਨੂੰ ਵਿਸ਼ਾਲ ਜੀ ਦਾ ਸਵਾਗਤ ਕਰਦੇ। ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ
ਬਹੁਤ ਬਹੁਤ ਧੰਨਵਾਦ ਆਕਾਸ਼ ਜੀ ਤੁਹਾਡਾ।
ਜੀ। ਅੱਛਾ ਵਿਸ਼ਾਲ ਜੀ, ਸਵਾਲ ਪਹਿ ਬਾਅਦ 'ਚ ਸ਼ੁਰੂ ਕਰਦੇ ਆ, ਪਤਾ ਇਹੀ ਕਹਿੰਦੇ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਦਾਮਨ ਰੀਸੈਂਟਲੀ ਕੁਝ ਮਹੀਨੇ ਪਹਿਲਾਂ ਫੜਿਆ, ਤੇ ਕਿਉਂ ਫੜਿਆ, ਇਹਦਾ ਕੀ ਕਾਰਨ ਕੀ ਹੈ?
ਜੀ।
ਤੁਸੀਂ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਹੋ, ਹੁਣ ਤੁਹਾਡੀ ਸਰਗਰਮੀਆਂ ਕਾਫੀ ਵੱਧ ਗਈਆਂ ਨੇ ਪਹਿਲਾਂ ਨਾਲੋਂ, ਕਾਫੀ ਜ਼ਿਆਦਾ ਲੋਕ ਤੁਹਾਨੂੰ ਹੁੰਗਾਰਾ ਦਿੰਦੇ ਆ, ਕੀ ਸੋਚ ਕੇ ਤੁਸੀਂ ਪਾਰਟੀ ਦੇ ਵਿੱਚ ਆਏ?
ਦੇਖੋ ਜੀ, ਬਦਲਾਅ ਬਦਲਾਅ ਬਹੁਤ ਜ਼ਰੂਰੀ ਆ।
ਹੂੰ
ਜੇ ਜਨਤਾ ਨੇ ਬਦਲਾਅ ਕੀਤਾ ਆ ਜਿਹੜੀਆਂ ਪੁਰਾਣੀਆਂ ਆਪਣੀਆਂ ਪਾਰਟੀਆਂ ਸੀ, ਅਕਾਲੀ ਦਲ ਅਤੇ ਕਾਂਗਰਸ, ਸਾਰੀ ਜਨਤਾ ਉਹਨਾਂ ਤੋਂ ਦੁਖੀ ਸੀ, ਕਿਉਂਕਿ ਉਹਨਾਂ ਦੇ ਜਿਹੜੇ ਕੰਮ ਸੀ ਉਹ ਕੰਮ ਘੱਟ ਸੀ ਅਤੇ ਉਹ ਬੋਲਦੇ ਜ਼ਿਆਦਾ ਸੀ।
ਜੀ। ਹੂੰ ਹੂੰ ਹੂੰ
ਅਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਮੈਂ ਜਦੋਂ ਡਿਵਲਪਮੈਂਟ ਦੇ ਕੰਮ ਦੇਖੇ ਤਾਂ ਉਹਨੂੰ ਦੇਖ ਕੇ ਮੇਰਾ ਵੀ ਦਿਲ ਕੀਤਾ ਕਿ ਮੈਂ ਇੱਕ ਆਪਣੇ ਜਿਹੜਾ ਸਹੀ ਪਲੈਟਫਾਰਮ ਉਹ ਚੂਜ਼ ਕਰਾਂ।
ਹੂੰ ਹੂੰ ਨਹੀਂ, ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਾਲ, ਮੈਂ ਤੁਹਾਡੇ ਤੋਂ ਗੱਲ ਜੇ ਮੈਂ ਪੁੱਛਾਂ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਦੇਰ ਤੋਂ ਆਏ, ਹਾਲਾਂਕਿ ਕੁਝ ਲੋਕ ਪਹਿਲਾਂ ਵੀ ਜੁਆਇਨ ਹੋ ਗਏ ਸੀ ਜਦੋਂ ਤੁਸੀਂ ਆਏ।
ਇਸ ਲਈ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ। ਜੀ ਜੀ ਜੀ।
ਇਹਦਾ ਦੇਰ ਦੇ ਵਿੱਚ ਆਉਣ ਦਾ ਕਾਰਨ ਕੀ ਹੈ? ਵੀ ਤੁਹਾਨੂੰ ਬਾਅਦ 'ਚ ਕੁਝ ਚੀਜ਼ਾਂ ਪਤਾ ਲੱਗੀਆਂ, ਕਿਵੇਂ, ਮਤਲਬ ਕੋਈ ਸੈਟਿੰਗ ਨਹੀਂ ਬੈਠੀ ਤੁਹਾਡੀ ਪਹਿਲਾਂ?
ਸੈਟਿੰਗ ਦੀ ਗੱਲ ਨਹੀਂ ਜੀ, ਦੇਖੋ ਕੋਈ ਵੀ ਚੀਜ਼ ਆ ਉਹਨੂੰ ਪਹਿਲਾਂ ਦੇਖੋ ਅਤੇ ਪਰਖੋ।
ਹੂੰ
ਅਸੀਂ ਪਹਿਲਾਂ ਦੇਖਿਆ, ਪਰਖਿਆ, ਲੋਕਾਂ ਦਾ ਸੁਝਾਅ ਲਿੱਤਾ, ਕਿਉਂਕਿ ਆਪਣੀ ਟੀਮ ਦਾ ਸੁਝਾਅ ਅਤੇ ਲੋਕਾਂ ਦਾ ਸੁਝਾਅ ਆਪਣੇ ਲਈ ਬਹੁਤ ਜ਼ਰੂਰੀ ਹੈ।
ਹੂੰ
ਜਿਹੜਾ ਲੋਕਾਂ ਦੇ ਨਾਲ ਚੱਲਦਾ ਉਹ ਲੀਡਰ ਹੁੰਦਾ, ਲੋਕਾਂ ਤੋਂ ਬਿਨਾਂ ਕੋਈ ਲੀਡਰ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਦੇਰ ਆਏ ਦਰੁਸਤ ਆਏ, ਲੇਕਿਨ ਸਹੀ ਜਗ੍ਹਾ ਆਏ।
ਸਹੀ ਜਗ੍ਹਾ ਹੈ।
ਸਹੀ
ਅੱਛਾ ਵਿਸ਼ਾਲ ਜੀ, ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੇ, ਦੇਖੋ ਹੁਣ ਕਈ ਜਿਹੜੇ ਕੰਮ ਪੈਂਡਿੰਗ ਹੈ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਔਰ ਵੀ ਮਤਲਬ ਕੁਝ ਬਹੁਤ ਵੱਡੇ ਵੱਡੇ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਵਿੱਢੇ ਹੋਏ ਨੇ।
ਜੀ ਜੀ
ਅਕਸਰ ਕੀ ਮੈਂ ਤੁਹਾਡੇ ਹਲਕੇ ਦੇ ਵਿੱਚ ਦੇਖਦਾ ਸੀ ਕਿ ਇੱਥੇ ਨਾ ਸੜਕਾਂ ਦੀ ਬੜੀ ਇਸ਼ੂ ਆਉਂਦੇ ਆ, ਜਾਂ ਟੁੱਟੇ ਹੋਏ ਸੜਕ, ਪੋਲਿਊਸ਼ਨ ਬਹੁਤ ਜ਼ਿਆਦਾ।
ਜੀ
ਕੀ ਲੱਗਦਾ ਕਿ ਹੁਣ ਇਹ ਚੀਜ਼ਾਂ ਕੰਟਰੋਲ 'ਚ ਆ ਰਹੀਆਂ ਕਿ ਆ ਪਾਣੀਆਂ ਜਾਂ ਨਹੀਂ ਆਉਣਗੀਆਂ? ਕਿਉਂਕਿ ਪਹਿਲਾਂ ਤੋਂ ਜਦੋਂ ਦੇ, ਮੈਂ ਕਹਿੰਦਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇੱਦਾਂ ਦੇ ਵਿਕਾਸ ਹੋਏ ਹੋਣੇ ਆ ਜਿਹੜੇ ਹੁਣ ਦੁਬਾਰਾ ਸ਼ਾਇਦ ਥੋੜ੍ਹੇ ਮੋਟੇ ਲਿਟਲ ਬਿਟ ਦੇਖਣ ਨੂੰ ਮਿਲ ਰਹੇ ਆ, ਜਿਹੜੇ ਪਹਿਲਾਂ ਵਿਕਾਸ ਸ਼ਾਇਦ ਨਹੀਂ ਹੋਏ। ਤੁਸੀਂ ਕੀ ਸੋਚ ਰੱਖਦੇ ਹੋ ਕਿ ਆਮ ਆਦਮੀ ਪਾਰਟੀ ਆਪਣੇ ਬਣਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਖਰੀ ਉਤਰ ਪਾਵੇਗੀ? ਜਿਵੇਂ ਸਤਾਈ ਦੇ ਹੁਣ ਚੋਣਾਂ ਵੀ ਨਜ਼ਦੀਕ ਆ ਗਈਆਂ ਨੇ, ਵਿਰੋਧੀ ਧਿਰ ਜਿਹੜੇ ਆ ਆਪਣੇ ਦਾਅਵੇ ਪੱਕੇ ਕਰ ਰਹੇ ਆ, ਵਿਰੋਧੀ ਧਿਰ ਲੋਕਾਂ ਤੇ ਪੈੜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ 'ਚ ਵਿਚਰ ਰਹੇ ਨੇ।
ਜੀ
ਕਿਉਂਕਿ ਜਦੋਂ ਇਲੈਕਸ਼ਨਾਂ ਦਾ ਦੌਰ ਹੁੰਦਾ ਤਾਂ ਉਸ ਟਾਈਮ ਤੇ ਜਿਹੜੇ ਵਿਰੋਧੀ ਧਿਰ ਹੈ, ਚਾਹੇ ਕੋਈ ਵੀ ਰਿਵਾਇਤੀ ਪਾਰਟੀ ਹੈ, ਚਾਹੇ ਐਕਸ ਪਾਰਟੀ ਹੈ, ਉਹ ਸਾਰੇ ਆਪਣੇ ਕੰਮਾਂ ਕਾਰਾਂ 'ਚ ਜੁਟ ਜਾਂਦੇ, ਉਸ ਤੋਂ ਪਹਿਲਾਂ ਕੋਈ ਸਾਰ ਨਹੀਂ ਲੈਂਦਾ। ਪਰ ਤੁਸੀਂ ਦੱਸੋ ਵੀ ਕਿ ਆਮ ਆਦਮੀ ਪਾਰਟੀ ਕਿਸ ਬੇਸਿਸ ਤੇ ਦੁਬਾਰਾ ਮਤਲਬ ਲੜੇਗੀ, ਕਿਸ ਬੇਸਿਸ ਤੇ ਜਿਹੜੇ ਜਨਤਾ ਨੂੰ ਵਾਅਦੇ ਕੀਤੇ ਸੀ ਉਹ ਪੂਰੇ, ਹਾਲੇ ਪੂਰੇ ਫੁੱਲਫਿਲ ਤਾਂ ਨਹੀਂ ਹੋਏ, ਪਰ ਕਦੋਂ ਤੱਕ ਇਹ ਪੂਰੇ ਹੋ ਸਕਦੇ?
ਜੀ।
ਜਨਤਾ ਦੀ ਇਹ ਆਵਾਜ਼ ਹੈ, ਇਹ ਸਵਾਲ ਹੈ ਉਹਨਾਂ ਦਾ।
ਦੇਖੋ, ਜੇ ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਸਾਡੇ ਇਸ ਹਲਕਾ ਦੱਖਣੀ ਬਹੁਤ ਪਛੜਿਆ ਹੋਇਆ ਏਰੀਆ ਜਿਹਨੂੰ ਆਪਾਂ ਕਹੀਏ ਉਹ ਸੀਗਾ।
ਹੂੰ ਜੀ,
ਇੱਥੋਂ ਦੀ ਮੇਅਰ ਵੀ ਰਹਿ ਚੁੱਕਿਆ ਅਕਾਲੀ ਦਲ ਦੇ, ਇੱਥੋਂ ਦੀ ਕੈਬਨਿਟ ਮਿਨਿਸਟਰ ਵੀ ਰਹੇ ਆ ਹੀਰਾ ਸਿੰਘ ਗਾਵੜੀਆ ਜੀ, ਜਿਹੜੇ ਜਿਨ੍ਹਾਂ ਕੋਲ ਪੰਜ ਮੰਤਰਾਲੇ ਸੀ।
ਹੂੰ ਜੀ।
ਉਹ ਤੋਂ ਬਾਅਦ ਦਸ ਸਾਲ ਬੈਂਸ ਬ੍ਰਦਰਸ ਦਾ ਇੱਥੇ ਮਤਲਬ ਰਿਹਾ ਰਾਜ।
ਹੂੰ ਹੂੰ
ਤੁਸੀਂ ਅਗਰ ਗੱਲ ਕਰੋ ਸੜਕਾਂ ਦੀ, ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲਾਂ ਸੜਕਾਂ ਦੀ ਗੱਲ ਕਰੋ, ਸੜਕਾਂ ਅੱਜ ਤੋਂ ਮੈਂ ਕਹਿੰਦਾ ਦਸ ਤੋਂ ਪੰਦਰਾਂ ਸਾਲ ਪਹਿਲਾਂ ਜਿਹੜੀਆਂ ਟੁੱਟੀਆਂ ਹੋਈਆਂ ਸੀ ਉਹ ਟੁੱਟੀਆਂ ਰਹੀਆਂ।
ਹੂੰ ਹੂੰ
ਜਦੋਂ ਐਮ ਐਲ ਏ ਸਾਹਿਬ ਆਏ, ਦੇਖੋ ਆਪਾਂ ਜਦੋਂ ਘਰ ਵੀ ਬਣਾਉਂਦੇ ਹਾਂ ਨਾ ਕੋਈ, ਉਹਦੇ ਵਿੱਚ ਵੀ ਟਾਈਮ ਲੱਗਦਾ ਅਤੇ ਆਪਾਂ ਨੂੰ ਥੋੜ੍ਹੀ ਜਿਹੀ ਮੁਸ਼ਕਿਲਾਂ ਵਾ ਜਿਹੜੀਆਂ ਉਹ ਸਹਿਣ ਕਰਨੀਆਂ ਪੈਂਦੀਆਂ।
ਬਿਲਕੁਲ। ਹੂੰ
ਹੁਣ ਹਲਕੇ ਦਾ ਪ੍ਰੋਪਰ ਮੈਪ ਦੇਖਿਆ, ਕਿੱਥੇ ਕਿੱਥੇ ਕਿਹਨੂੰ ਕਿਹਨੂੰ ਕਿਸ ਕਿਸ ਚੀਜ਼ ਦੀ ਲੋੜ ਆ, ਉਸ ਦੇ ਅਕੋਰਡਿੰਗ ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ।
ਹੂੰ
ਤੁਸੀਂ ਵੀ ਆਏ ਹੋ, ਤੁਸੀਂ ਵੀ ਦੇਖ ਰਹੇ ਹੋਵੋਗੇ, ਆਹ ਤੇਤੀ ਫੁੱਟਾ ਰੋਡ ਬਣ ਰਹੀ ਆ, ਕੰਗਨ ਨਾਲ ਰੋਡ ਆ ਜਿਹੜੀ ਚੌਂਕੀ ਨੂੰ ਜਾਂਦੀ ਸੀ, ਜਿਹਦਾ ਸਭ ਤੋਂ ਬੁਰਾ ਹਾਲ ਸੀ, ਉਹ ਵੀ ਮੇਰੇ ਹਿਸਾਬ ਨਾਲ ਤਕਰੀਬਨ ਆ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਹੋਰ ਕਈ ਗਲੀਆਂ ਨੇ ਜਿਹੜੀਆਂ ਉਹ ਆਰ ਸੀ ਸੀ ਦੀ ਤਿਆਰ ਹੋਈਆਂ ਨੇ, ਦਸ ਇੰਚੀ ਪ੍ਰੋਪਰ ਉਹਦੇ ਵਿੱਚ ਸੀਮੈਂਟ ਲੈਂਟਰ ਜਿਹੜਾ ਪਿਆ ਵਿੱਚ ਸਰੀਆ।
ਅੱਛਾ।
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਲੁੱਕ ਪੈ ਜਾਂਦੀ ਸੀ ਇੱਕ, ਸਿੰਪਲ ਲੁੱਕ ਪੈ ਗਈ, ਉਹਨੂੰ ਫੋਟੋਆਂ 'ਚ ਦਿਖਾਤਾ, ਉਹ ਤੋਂ ਬਾਅਦ ਉਹ ਮਹੀਨੇ ਕੁ ਬਾਅਦ ਜਿਹੜੀ ਸੜਕ ਆ ਉਹ ਝੜ ਜਾਂਦੀ ਸੀ।
ਹੂੰ ਝੜ ਜਾਂਦੀ ਸੀ।
ਠੀਕ ਹੈ ਜੀ। ਤੇ ਇਹ ਸੜਕਾਂ ਤੁਸੀਂ ਜਾ ਕੇ ਆਪ ਨਿਰੀਖਣ ਕਰੋ, ਮਾਨ ਸਾਹਿਬ ਨੇ ਸਪੈਸ਼ਲ ਟੀਮਾਂ ਵੀ ਲਾਈਆਂ ਨੇ। ਇਹ ਮੇਰੇ ਹਿਸਾਬ ਨਾਲ ਸੜਕਾਂ ਵੀਹ ਵੀਹ ਪੱਚੀ ਪੱਚੀ ਸਾਲ ਨਹੀਂ ਜਾਣਗੀਆਂ।
ਨਹੀਂ, ਇਹ ਇੱਕ ਮੈਂ ਵਿਸ਼ਾਲ ਤੁਹਾਡੀ ਗੱਲ ਵਿੱਚ ਟੋਕ ਰਿਹਾ, ਜਿਹੜਾ ਉਹਨੇ ਰੀਸੈਂਟਲੀ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਇਹ ਉਹਨਾਂ ਨੇ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਅਟੈਂਡ ਵੀ ਇੱਕ ਐਲਾਨ ਕਰ ਦਿੱਤਾ ਕਿ ਜਿਹੜੀ ਸਰਹੰਦ ਤੋਂ ਪਟਿਆਲੇ ਨੂੰ ਜਿਹੜੀ ਰੋਡ ਜਾਂਦੀ ਹੈ ਤੇ ਮਤਲਬ ਉਹ ਅ, ਕਾਫੀ ਵਧੀਆ ਕੁਝ ਦਿਨਾਂ ਦੇ ਵਿੱਚ ਹੀ ਤਿਆਰ ਕਰ ਦਿੱਤੀ ਹੈ।
ਜੀ, ਜੀ,
ਇਹ ਇਹ ਕਿਵੇਂ, ਮਤਲਬ ਤੁਸੀਂ ਇਸ ਬਾਰੇ ਕੀ ਸੋਚ ਰੱਖਦੇ ਹੋ ਕਿ ਉਹ ਵੀ ਸੜਕ ਕਾਫੀ ਮਜ਼ਬੂਤ ਹੋਈ ਹੈ, ਮਤਲਬ ਕਿੱਦਾਂ ਮਤਲਬ?
ਦੇਖੋ, ਮੈਂ ਉਸ ਸੜਕ ਤੇ ਹੁਣ ਤੱਕ ਗਿਆ ਨਹੀਂ, ਪਰ ਜੇ ਮੈਂ ਹਾਂ, ਫੋਰ ਲਾਈਨ ਕਰਤੀ।
ਕਰ ਦਿੱਤੀ।
ਜੇ ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਜੇ ਇੱਥੇ ਹੀ ਇੰਨੀ ਵਧੀਆ ਸੜਕਾਂ ਬਣ ਰਹੀਆਂ ਤਾਂ ਸੀਐਮ ਸਾਹਿਬ ਨੇ ਵੀ ਕੁਝ ਦੇਖ ਕੇ ਗੱਲ ਕਹੀ ਹੋਣੀ ਹੈ, ਕਿਉਂਕਿ ਉਹਨਾਂ ਨੂੰ ਆਪਣਾ ਕ- ਪਦ ਪਤਾ, ਉਹਨਾਂ ਨੂੰ ਆਪਣਾ ਵਜੂਦ ਪਤਾ।
ਹੂੰ ਹੂੰ
ਇਸ ਲੈਵਲ ਦਾ ਬੰਦਾ ਐਸੇ ਤਾਂ ਕੋਈ ਗੱਲ ਨਹੀਂ ਕਰ ਸਕਦਾ। ਤੁਸੀਂ ਸਾਡੇ ਹਲਕੇ ਦਾ ਦੌਰਾ ਕਰੋ ਤੇ ਮੈਂ ਕਹਿੰਦਾ ਤੁਸੀਂ ਆਪ ਜਾ ਕੇ ਰਿਵਿਊ ਲਓ ਸੜਕਾਂ, ਤੁਹਾਨੂੰ ਪਤਾ ਲੱਗੇਗਾ ਵੀ ਕੀ ਕੰਮ ਹੋਇਆ, ਕੀ ਨਹੀਂ ਹੋਇਆ।
ਅੱਛਾ ਵਿਸ਼ਾਲ, ਹੁਣ ਮੈਂ ਇੱਕ ਸੱਚ ਸਵਾਲ ਪੁੱਛਣ ਦੇ ਵਿੱਚ ਹਾਂ। ਮਾਨ ਸਾਹਿਬ ਨੇ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਈ, ਕਈ ਘਰ ਉਜੜਦੇ ਵਸਾ ਦਿੱਤੇ ਪਰ ਲੁਧਿਆਣਾ ਸ਼ਹਿਰ ਦੇ ਵਿੱਚ ਕਿਉਂ ਨਹੀਂ ਨਸ਼ਾ ਬੰਦ ਹੋ ਰਿਹਾ?
ਜੀ,
ਇਹ ਤਾਂ ਕੀ ਰੀਜ਼ਨ ਹੋ ਸਕਦਾ ਹੈ?
ਦੇਖੋ, ਸਾਡੇ ਹਲਕਾ ਦੱਖਣੀ 'ਚ ਸਪੈਸ਼ਲ ਟੀਮਾਂ ਲੱਗੀਆਂ, ਠੀਕ ਹੈ ਜੀ। ਕਈ ਗਰੁੱਪ ਆ ਜਿਹੜੇ ਐਮਐਲਏ ਸਾਹਿਬ ਦੁਆਰਾ ਵਾ ਜਿਹੜੇ ਫੜਵਾਏ ਗਏ ਆ ਤੇ ਕਈਆਂ ਦਾ ਜਿਹੜਾ ਨਸ਼ਾ ਛੁਡਾਇਆ ਗਿਆ। ਤੇ ਐਸੀ ਕੁਝ ਮਾਤਾਵਾਂ ਨੂੰ, ਭੈਣਾਂ ਨੂੰ ਮੈਂ ਮਿਲਿਆ ਜਿਨ੍ਹਾਂ ਦੇ ਘਰ ਮੈਡਮ ਦੇ ਕਰਕੇ ਬਸੇ ਆ, ਤੇ ਉਹਨਾਂ ਨਾਲ ਮੈਂ ਤੁਹਾਨੂੰ ਵੀ ਮਿਲਾਉਂਗਾ, ਜਿਨ੍ਹਾਂ ਦੇ ਮਤਲਬ ਸ਼ਾਮ ਨੂੰ ਘਰ ਵਾਲੇ ਰੋਜ਼ ਨਸ਼ਾ ਕਰਕੇ ਆ ਜਾਂਦੇ ਸੀ, ਕੋਈ ਚਿੱਟੇ ਦਾ ਲਾ ਲਓ, ਕੋਈ ਦਾਰੂ ਦਾ ਲਾ ਲਓ। ਅੱਜ ਉਹ ਆਪਣੇ ਘਰੇ ਸੁਖੀ ਵਸ ਰਹੀਆਂ। ਤੇ ਸਾਡੇ ਹਲਕੇ 'ਚ ਮੈਂ ਜੇ ਨਸ਼ੇ ਦੀ ਗੱਲ ਕਰਾਂ ਤਾਂ ਕਾਫੀ ਰੋਕਥਾਮ ਲੱਗ ਗਈ ਆ। ਇੱਕ ਇਕੱਲਾ ਬੰਦਾ ਕੀ ਕੀ ਕਰ ਸਕਦਾ? ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਜਾਂਦੇ ਹਾਂ। ਉਹ ਜਦੋਂ ਜਨਤਾ ਸਾਨੂੰ ਸਾਥ ਦੇਗੀ, ਸਾਨੂੰ ਦੱਸੇਗੀ ਵੀ ਇੱਥੇ ਨਸ਼ਾ ਵਿਕ ਰਿਹਾ, ਤਾਂ ਸਾਡੀ ਟੀਮਾਂ ਜ਼ਰੂਰ ਜਾਣਗੀਆਂ।
ਅੱਛਾ ਵਿਸ਼ਾਲ, ਅ, ਮੈਂ ਦੂਸਰਾ ਸਵਾਲ ਤੁਹਾਡੇ ਤੋਂ ਪੁੱਛਦਾ ਕਿ ਇੱਕ ਮਾਨ ਸਾਹਿਬ ਨੇ ਇੱਕ ਸਕੀਮ ਕੱਢੀ ਹੈ ਕਿ ਜਿਹੜੀ ਹੈਲਥ ਰਿਲੇਟਡ ਜਿਹੜਾ ਉਹ ਕਾਰਡ ਬਣਾਇਆ ਹੈਗਾ, ਉਹ ਕਿੰਨਾ ਕੁ ਅਸਰ ਕਰਦਾ ਹੈ? ਕੁਝ ਬੈਨੀਫਿਟਸ ਹੋ ਰਹੇ ਆ ਲੋਕਾਂ ਦੇ ਵਿੱਚ? ਤੁਸੀਂ ਤਾਂ ਵਿਚਰਦੇ ਰਹਿੰਦੇ ਹੋ ਲੋਕਾਂ ਦੇ ਵਿੱਚ, ਲੋਕ ਤੁਹਾਡੇ ਕੋਲ ਆਪਣੀ ਪ੍ਰੋਬਲਮਸ ਲੈ ਕੇ ਆਉਂਦੇ ਨੇ, ਤੁਸੀਂ ਸੌਰਟ ਆਊਟ ਕਰਦੇ ਹੋ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜਿਹੜੀ ਉਹ ਸਕੀਮ ਹੈਲਥ ਬਾਰੇ ਕੱਢੀ ਹੈ ਉਹਨਾਂ ਨੇ?
ਦੇਖੋ ਜੀ, ਪਹਿਲਾਂ ਮਹੱਲਾ ਕਲੀਨਿਕ ਬਣੇ ਸੀ। ਮਹੱਲਾ ਕਲੀਨਿਕ 'ਚ ਵੀ ਬੈਸਟ ਤੋਂ ਬੈਸਟ ਡਾਕਟਰ ਬਿਠਾਏ, ਬੈਸਟ ਤੋਂ ਬੈਸਟ ਦਵਾਈਆਂ ਮਿਲੀਆਂ, ਉਹ ਵੀ ਫ੍ਰੀ ਦੇ ਵਿੱਚ ਮਿਲੀਆਂ, ਠੀਕ ਹੈ ਜੀ। ਹੁਣ ਜੇ ਹੈਲਥ ਕਾਰਡ ਦੀ ਗੱਲ ਕਰੀਏ, ਹੈਲਥ ਕਾਰਡ ਵੀ ਉਹਨਾਂ ਜਗ੍ਹਾ ਤੇ ਸਾਰੀਆਂ ਹਸਪੀਟਲਾਂ 'ਚ ਬੈਨੀਫਿਟ ਦਿੰਦਾ। ਇੱਕ ਗਰੀਬਾਂ ਲਈ ਸੋਚੀ ਹੋਈ ਚੀਜ਼ ਹੈ ਇਹ।
ਨਹੀਂ, ਉਹ ਸਰਕਾਰੀ ਚੱਲਦਾ ਹੈ ਕਿ ਸਾਰੇ ਕਿਤੇ ਮਤਲਬ?
ਸਾਰੇ ਕਿਤੇ ਚੱਲਦਾ ਜੀ, ਵੈਲਿਡ ਹੈ।
ਪੱਕੀ ਗੱਲ ਹੈ?
ਵੈਲਿਡ ਹੈ।
ਮਤਲਬ ਪ੍ਰਾਈਵੇਟ 'ਚ ਵੀ?
ਜੀ, ਵੈਲਿਡ ਆ ਉਹ। ਉਹ ਜਿਹੜਾ ਕਾਰਡ ਹੈ ਉਹ ਹਰ ਪਾਸੇ ਵੈਲਿਡ ਆ।
ਅੱਛਾ।
ਮੇਨ ਜਿਹੜਾ ਇਸ ਟਾਈਮ ਉਹਦਾ ਇੰਪਲੀਮੈਂਟ ਹਲੇ ਹੋਣਾ ਆ, ਕਿਉਂਕਿ ਹਲੇ ਉਹਦੇ ਫਾਰਮ ਵੀ ਆ ਜਿਹੜੇ ਨਹੀਂ ਭਰੇ ਗਏ ਆ, ਤੇ ਉਹਦਾ ਪ੍ਰੋਪਰ ਬੈਨੀਫਿਟ ਵੀ ਅਸੀਂ ਤੁਹਾਨੂੰ ਹੌਲੀ ਹੌਲੀ ਦੱਸਾਂਗੇ ਵੀ ਕਿੱਦਾਂ ਕਿੱਦਾਂ ਕੀ ਕੀ ਚੱਲ ਰਿਹਾ, ਜਦੋਂ ਸਾਨੂੰ ਉੱਪਰੋਂ ਦੀ ਪ੍ਰੋਪਰ ਗਾਈਡੈਂਸ ਆਏਗੀ। ਤੇ ਜਿਹੜੀ ਬੈਸਟ ਹੁਣ ਗਾਈਡੈਂਸ ਆ ਉਹ ਮੁਹੱਲਾ ਕਲੀਨਿਕ ਦੀ ਆ, ਤੇ ਮੁਹੱਲਾ ਕਲੀਨਿਕ ਦੇ ਤੇ ਅਸੀਂ ਸਾਰਿਆਂ ਨੇ ਅਸਰ ਦੇਖੇ ਹੀ ਹੋਏ ਆ। ਤੇ ਕਈ ਵਿਚਾਰੇ ਗਰੀਬ ਪਰਿਵਾਰ ਜਿਹੜੇ ਮਹਿੰਗੀ ਮਹਿੰਗੀਆਂ ਦਵਾਈਆਂ ਲੈਂਦੇ ਸੀ, ਉੱਥੋਂ ਫ੍ਰੀ ਲੈ ਕੇ ਆਪਦੇ ਘਰਾਂ ਦੇ ਵਿੱਚ ਉਹੀ ਪੈਸਿਆਂ ਦਾ ਰਾਸ਼ਨ ਪਵਾ ਰਹੇ ਆ, ਠੀਕ ਹੈ ਜੀ।
ਹੂੰ
ਤੇ ਸਭ ਤੋਂ ਵੱਡੀ ਸਾਡੀ ਗਰੰਟੀ ਬਿਜਲੀ।
ਬਿਜਲੀ ਦਾ ਹਰੇਕ ਘਰ ਦਾ ਬਿੱਲ ਆ ਜਿਹੜਾ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਆਉਂਦਾ ਸੀ, ਉਹ ਮਾਨ ਸਾਹਿਬ ਨੇ ਹਰੇਕ ਵਰਗ ਲਈ, ਪਹਿਲਾਂ ਹੁੰਦਾ ਸੀ ਐਸ ਸੀ ਵਰਗ ਲਈ ਇਕੱਲਾ ਵਾ ਜਿਹੜੀ ਬਿਜਲੀ ਮਾਫ ਹੈ ਤਿੰਨ ਸੌ ਯੂਨਿਟ ਤੱਕ, ਹੁਣ ਜਿਹੜੀ ਮਾਫ ਕੀਤੀ ਉਹ ਸਾਰੇ ਵਰਗਾਂ ਲਈ ਮਾਫ ਆ। ਉਹ ਪੰਜ ਤੋਂ ਸੱਤ ਹਜ਼ਾਰ ਜਿਹਦੇ ਘਰੇ ਬਚ ਰਿਹਾ, ਉਹਦੇ ਬੱਚੇ ਵੀ ਵਧੀਆ ਖਾਣਗੇ, ਪੀਣਗੇ ਅਤੇ ਪਹਿਨਣਗੇ। ਇਹ ਦੁਆ ਹੀ ਹੈ, ਇਹ ਕੰਮ ਹੀ ਹੈ।
ਪਰ ਵਿਸ਼ਾਲ, ਇੱਕ ਗੱਲ ਮੈਂ ਪੁੱਛਣਾ ਤੁਹਾਡੇ ਤੋਂ, ਵਾਅਦਾ ਤਾਂ ਇਹ ਵੀ ਹੋਇਆ ਸੀ ਕਿ ਹਜ਼ਾਰ ਰੁਪਇਆ ਪਰ ਮੰਥ ਦੇ ਹਿਸਾਬ ਨਾਲ ਲੇਡੀਜ਼ ਨੂੰ, ਪੰਜਾਬ ਦੀਆਂ ਧੀਆਂ ਨੂੰ ਦਿੱਤੇ ਜਾਣਗੇ, ਉਹਦੇ ਵਿੱਚ ਕੀ ਵਿਲੰਬ ਪੈ ਰਿਹਾ ਹੈ? ਕਿਉਂਕਿ ਵਿਰੋਧੀ ਧਿਰ ਹਮੇਸ਼ਾ ਹੀ ਇਹ ਸਵਾਲ ਨੂੰ ਚੱਕਦਾ ਹੈ ਕਿ ਸਾਡੇ ਹਜ਼ਾਰ ਰੁਪਏ ਖਾ ਗਏ, ਭਗਵੰਤ ਮਾਨ ਸਰਕਾਰ ਇੱਦਾਂ, ਭਗਵੰਤ ਮਾਨ ਸਰਕਾਰ ਉੱਦਾਂ। ਜਦੋਂ ਇੰਨੇ ਕੇ ਚੀਜ਼ਾਂ ਫੁੱਲਫਿਲ ਗਰੰਟੀਆਂ ਕਰ ਦਿੱਤੀਆਂ ਕਿ ਹਜ਼ਾਰ ਰੁਪਏ ਵਾਲੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਕਦੋਂ ਤੱਕ ਸੌਰਟ ਆਊਟ ਹੋ ਸਕਦੀ ਹੈ ਜਲਦੀ ਤੋਂ ਜਲਦੀ? ਹੁਣ ਇਲੈਕਸ਼ਨ ਵੀ ਆ ਰਹੇ ਨੇ, ਕਿ ਅਗਰ ਇਲੈਕਸ਼ਨ ਦੇ ਵਿੱਚ ਉਹ ਇੰਪਲੀਮੈਂਟ ਕਰ ਵੀ ਦਿੱਤਾ ਕਿ ਬਾਅਦ ਦੇ ਵਿੱਚ ਉਹ ਰਹੇਗਾ? ਇਹ ਚੀਜ਼ ਬਾਰੇ ਤੁਸੀਂ ਕੀ ਸੋਚ ਰੱਖਦੇ ਹੋ ਕਿ ਦੱਸੋ ਵੀ ਜਿਹੜੀਆਂ ਕੁਝ ਲੋਕਾਂ ਦੇ ਸਵਾਲ ਹੁੰਦੇ ਆ, ਨਹੀਂ ਇਹਨਾਂ ਨੇ ਤਾਂ ਜੀ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦਾ, ਹਾਲੇ ਤੱਕ ਨਹੀਂ ਦਿੱਤੇ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ ਤੇ ਤੁਹਾਡਾ ਦਿਮਾਗ ਕੀ ਕਹਿੰਦਾ ਇਸ ਪਿੱਛੇ?
ਦੇਖੋ, ਜੇ ਮੈਂ ਵਿਰੋਧੀਆਂ ਦੀ ਗੱਲ ਕਰਾਂ, ਵਿਰੋਧੀਆਂ ਕੋਲ ਤਾਂ ਕੁਛ ਰਹਿ ਹੀ ਨਹੀਂ ਗਿਆ ਕਹਿਣ ਨੂੰ। ਵਿਰੋਧੀ ਹੁਣ ਸਿਰਫ ਇੱਕ ਹਜ਼ਾਰ ਰੁਪਏ ਦੀ ਗੱਲ ਕਰਦੇ ਆ। ਉਹਨਾਂ ਨੇ ਪਹਿਲਾਂ ਕੋਈ ਕੰਮ ਕੀਤਾ ਵਿਰੋਧੀਆਂ ਨੇ? ਤੁਸੀਂ ਆਪ ਵਿਰੋਧੀਆਂ ਕੋਲ ਕਦੇ ਜਾਇਓ, ਸਾਡੇ ਹਲਕੇ 'ਚ ਹੀ ਜਾਇਓ, ਇੱਥੇ ਵੀ ਦੋ ਵਾਰ ਰਹੇ ਆ ਵਿਧਾਇਕ ਅਲੱਗ-ਅਲੱਗ ਤਰ੍ਹਾਂ ਦੇ, ਉਹਨਾਂ ਨੂੰ ਪੁੱਛੋ ਉਹਨਾਂ ਨੇ ਕੀ ਕੀ ਕੰਮ ਕੀਤੇ। ਰਹੀ ਹਜ਼ਾਰ ਰੁਪਏ ਦੀ ਗਰੰਟੀ ਦੀ ਗੱਲ, ਹਜ਼ਾਰ ਰੁਪਏ ਦਾ ਮਾਨ ਸਾਹਿਬ ਗਿਆਰਾਂ ਸੌ ਕਰਕੇ ਬਹੁਤ ਜਲਦ ਆ ਜਿਹੜੀ ਸਾਡੀ ਮਾਤਾਵਾਂ ਨੂੰ, ਭੈਣ ਨੂੰ ਦੇਣਗੇ, ਕਿਉਂਕਿ ਹਰੇਕ ਚੀਜ਼ ਦਾ ਜਿਹੜਾ ਸਿਸਟਮ ਬਣਦਾ ਹੁੰਦਾ, ਪ੍ਰੋਪਰ ਬਜਟ ਆ ਜਿਹੜਾ ਪੇਸ਼ ਕਰਕੇ ਫਿਰ ਉਸ ਚੀਜ਼ ਨੂੰ ਕੀਤਾ ਜਾਂਦਾ। ਇਹ ਵਾਅਦਾ ਅਸੀਂ ਪੂਰਾ ਕਰਕੇ ਹੀ ਲੋਕਾਂ ਦੇ ਵਿੱਚ ਆ ਜਿਹੜਾ ਵੋਟਾਂ ਲੈਣ ਜਾਵਾਂਗੇ, ਇੱਦਾਂ ਅਸੀਂ ਵੀ ਨਹੀਂ ਜਾਂਦੇ। ਇਹ ਤੁਹਾਡੇ ਚੈਨਲ ਦੇ ਥਰੂ ਮੈਂ ਸਾਰੇ ਜਿਹੜੇ ਦੇਖ ਰਹੇ ਉਹਨਾਂ ਸਭ ਨੂੰ ਕਹਿਣਾ ਚਾਹੂੰਗਾ ਵੀ ਇਹ ਵਾਅਦਾ ਪੂਰਾ ਕਰਕੇ ਹੀ ਅਸੀਂ ਵੋਟਾਂ ਲੈਣ ਤੁਹਾਡੇ ਤੱਕ ਆਵਾਂਗੇ।
ਅੱਛਾ ਵਿਸ਼ਾਲ, ਮੈਂ ਇੱਕ ਗੱਲ ਆਪਾਂ ਘੁੰਮ ਫਿਰ ਕੇ ਉਹੀ ਗੱਲ ਆਪਾਂ ਕਰਦੇ ਹਾਂ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਵਿਕਾਸ ਦੇਖੋ, ਆਮ ਆਦਮੀ ਪਾਰਟੀ ਜਿਸ ਤਰੀਕੇ ਦਾ ਪੜਾਅ ਉਹਨਾਂ ਦਾ ਪੈਂਦਾ, ਜਿਸ ਤਰੀਕੇ ਦਾ ਸਮਾਂ ਆਉਂਦਾ, ਉਸ ਹਿਸਾਬ ਨਾਲ ਵਿਕਾਸ ਹੋ ਰਹੇ ਹੈ। ਪਰ ਮੇਨ ਮੁੱਦਾ ਅੱਜ ਦੇ ਟਾਈਮ 'ਤੇ ਲੋਕ ਇਹ ਚੱਕਦੇ ਹੈ ਕਿ ਆਮ ਆਦਮੀ ਪਾਰਟੀ ਤੋਂ ਸੰਪੂਰਨ ਤੌਰ 'ਤੇ ਨਸ਼ਾ ਬੰਦ ਨਹੀਂ ਹੋ ਰਿਹਾ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਚੱਲੇ, ਕਈਆਂ ਦੇ ਘਰ ਬਸੇ ਉਜੜੇ ਹੋਏ, ਔਰ ਜਿਹੜੇ ਚਿੱਟਾ ਲਾਉਂਦੇ ਸੀ ਉਹਨਾਂ ਨੂੰ ਇਲਾਜ ਮਿਲਿਆ ਮੁਫਤ, ਔਰ ਪਰ ਉਸ ਤੋਂ ਬਾਅਦ ਕਿ ਨਸ਼ਾ ਟੋਟਲ ਜੜ ਤੋਂ ਨਾ ਖਤਮ ਹੁੰਦਾ, ਕੀ ਕਾਰਨ ਹੈ ਇਹਦੇ ਵਿੱਚ? ਕਿਸ ਬੰਦੇ ਦੀ ਗਲਤੀ ਹੈ, ਪ੍ਰਸ਼ਾਸਨ ਦੀ ਗਲਤੀ ਹੈ, ਜਾਂ ਉਹ ਡੀਲ ਨਹੀਂ ਕਰ ਪਾ ਰਹੇ ਬੰਦਿਆਂ ਦੇ ਨਾਲ, ਜਾਂ ਉਹਨਾਂ ਦੇ ਹੱਥ ਉੱਥੇ ਤੱਕ ਨਹੀਂ ਪਹੁੰਚਦੇ, ਜਾਂ ਲੋਕ ਸਾਥ ਨਹੀਂ ਦਿੰਦੇ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਦੋਂ ਤੱਕ ਪੂਰਨ ਤੌਰ ਤੇ ਉਸ ਟਾਈਮ ਨਸ਼ਾ ਪੰਜਾਬ 'ਚ ਟੋਟਲੀ ਬੈਨ ਹੋ ਜਾਵੇਗਾ? ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਇਹ ਪੂਰਨ ਤੌਰ 'ਤੇ ਬੰਦ ਉਦੋਂ ਹੋਏਗਾ ਜਦੋਂ ਲੋਕਾਂ ਦਾ ਸਮਰਥਨ ਮਿਲੇਗਾ। ਜਦੋਂ ਦੇਖੋ, ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਘਰ ਤੋਂ ਹੁੰਦੀ ਹੈ। ਜਦੋਂ ਮੈਂ ਹੁਣ ਤੁਹਾਨੂੰ ਪਿੱਛੇ ਜਿਹੇ ਕੇਸ ਦੱਸਦਾ, ਐਮ ਐਲ ਏ ਸਾਹਿਬ ਦੁਆਰਾ ਨਾ ਕਈ ਜਿਹੜੇ ਚਿੱਟੇ ਦੇ ਮਤਲਬ ਸਮਗਲਰ ਲਾ ਲਓ ਜਾਂ ਨਸ਼ੇ ਪੀਣ ਵਾਲੇ ਲਾ ਲਓ, ਉਹਨਾਂ ਨੂੰ ਫੜਿਆ ਗਿਆ, ਉਹਨਾਂ ਨੂੰ ਅੰਦਰ ਦਿੱਤਾ ਗਿਆ, ਅਤੇ ਉਹਨਾਂ ਨੂੰ ਛੁਡਾਉਣ ਲਈ ਮੁਹੱਲੇ ਤੋਂ ਕਈ ਲੋਕਾਂ ਦੇ ਫੋਨ ਆਉਂਦੇ ਆ, ਮੈਡਮ ਕੋਲ ਰਿਕੁਐਸਟ ਲੈ ਕੇ ਆਉਂਦੇ ਆ ਵੀ ਸਾਡੇ ਨੂੰ ਛੁਡਾ ਦਿਓ। ਜਦੋਂ ਗੱਲ ਆਪਣੇ ਘਰ 'ਤੇ ਆਈ ਤਾਂ ਅਸੀਂ ਤਿਲਮਿਲਾ ਜਾਂਦੇ ਹਾਂ ਵੀ ਨਹੀਂ ਸਾਡਾ ਬੱਚਾ ਵਾ। ਜਦੋਂ ਕਿਸੇ ਹੋਰ ਦਾ ਫਿਰ ਆਪਾਂ ਕਹਿੰਦੇ ਅਰੈਸਟ ਕਰੋ, ਅੰਦਰ ਦਿਓ, ਇਹਦੀ ਲੱਤਾਂ ਤੋੜ ਦਿਓ। ਪਹਿਲਾਂ ਆਪਣਾ ਘਰ ਦੇਖੋ, ਆਪਣੇ ਘਰੇ ਦੇਖੋ ਵੀ ਅਸੀਂ ਘਰੋਂ ਸੁਧਾਰ ਕਰਨਾ, ਫਿਰ ਜਾ ਕੇ ਪੂਰਾ। ਜੇ ਦੇਖੋ ਕੱਲਾ ਕੱਲਾ ਜਦੋਂ ਘਰ ਸੋਚਣ ਲੱਗ ਗਿਆ ਨਾ ਵੀ ਅਸੀਂ ਇਸ ਚੀਜ਼ ਨੂੰ ਖਤਮ ਕਰਨਾ, ਤਾਂ ਆਟੋਮੈਟਿਕ ਹੈ ਜਿਹੜਾ ਨਸ਼ਾ ਉਹ ਖਤਮ ਹੋਏਗਾ।
ਨਹੀਂ, ਇਹ ਕਰਨਾ ਹੀ ਤਾਂ ਨਹੀਂ ਚਾਹੁੰਦੇ ਲੋਕ, ਪਰ ਆਪਾਂ ਨੂੰ ਕੀ ਸਰਕਾਰ ਦੇ ਵਿੱਚ ਰਹਿ ਕੇ ਆਪਾਂ ਨੂੰ ਉਪਰਾਲੇ ਕਿਹੜੇ ਕਰਨੇ ਚਾਹੀਦੇ ਆ? ਬਿਲਕੁਲ, ਇੱਕ ਤੁਹਾਡੀ ਗੱਲ ਤੋਂ ਮੈਨੂੰ ਗੱਲ ਯਾਦ ਆ ਗਈ, ਜਦੋਂ ਕੋਈ ਆਪਾਂ ਕੋਈ ਸਮਗਲਰ ਫੜ ਲੈਂਦੇ ਆ, ਹੁਣ ਪੁਲਿਸ ਵਾਲੇ ਫੜ ਲੈਂਦੇ ਆ, ਐਮਐਲਏ ਸਾਹਿਬ ਕਹਿਣ ਵੀ ਹਾਂ ਨਹੀਂ, ਤੁਸੀਂ ਇਹਨੂੰ ਅੰਦਰ ਫੜ ਕੇ ਦਿਓ, ਫਿਰ ਦੇਖੋ ਤੁਹਾਡੇ ਤੋਂ ਸਿਫਾਰਸ਼ਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ।
ਜੀ
ਉਸ ਟਾਈਮ ਤੋਂ ਸਿਫਾਰਿਸ਼ ਮੰਨੀ ਜਾਂਦੀ ਹੈ?
ਜੀ ਬਿਲਕੁਲ।
ਮੈਨੂੰ ਐਂ ਦੱਸੋ।
ਦੇਖੋ, ਨਸ਼ੇ ਦੇ ਮਾਮਲੇ 'ਚ ਸਾਡੇ ਵੱਲੋਂ ਕੋਈ ਕੁਤਾਹੀ ਨਹੀਂ ਵਰਤੀ ਜਾਂਦੀ, ਕਿਸੇ ਵੀ ਲੈਵਲ ਦੀ ਕੋਈ ਵੀ ਸਿਫਾਰਿਸ਼ ਆ ਉਹ ਨਹੀਂ ਚੱਲਦੀ।
ਹੂੰ
ਜਿਹੜਾ ਨਸ਼ਾ ਪੀ ਰਿਹਾ, ਠੀਕ ਹੈ ਜੀ, ਉਹਨੂੰ ਉਹਦਾ ਪ੍ਰੋਪਰ ਇਲਾਜ ਹੁੰਦਾ, ਉਹਨੂੰ ਸੈਂਟਰ ਭੇਜਿਆ ਜਾਂਦਾ ਵਾ, ਉਹ ਜਦੋਂ ਠੀਕ ਹੋ ਕੇ ਆ ਜਾਂਦਾ ਆਪਣੇ ਬੱਚਿਆਂ 'ਚ ਰਵੇ।
ਹੂੰ
ਲੇਕਿਨ ਜਿਹੜਾ ਨਸ਼ਾ ਸਪਲਾਇਰ ਆ ਉਹਦੇ ਨੂੰ ਅਸੀਂ ਸਖਤ ਤੋਂ ਸਖਤ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ ਸਜ਼ਾ, ਉਹ ਦਵਾਈ ਜਾਂਦੀ ਹੈ ਜੀ। ਉਹ
ਅੱਛਾ ਵਿਸ਼ਾਲ, ਮੈਂ ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ, ਕਿਉਂਕਿ ਕੁਛ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਜਿਵੇਂ ਟ੍ਰੈਫਿਕ ਦੀ ਬੜੀ ਸਮੱਸਿਆ ਆਉਂਦੀ ਹੈ ਤੇ ਪੁਲਿਸ ਆਫੀਸਰਸ ਇਸ ਮੈਟਰ ਦੇ ਉੱਤੇ ਕਾਫੀ ਜੁਟੇ ਰਹਿੰਦੇ ਹੈ, ਕੋਈ ਸਰਕਾਰ ਵੱਲੋਂ ਦਾ ਤਾਂ ਕੋਈ ਉਪਰਾਲਾ ਕੀਤਾ ਜਾ ਰਿਹਾ ਕਿ ਟ੍ਰੈਫਿਕ ਤੋਂ ਨਿਜਾਤ ਪਾਈ ਜਾ ਸਕੇ?
ਜੀ ਜੀ
ਤੁਹਾਡੇ ਇੱਧਰ ਗਿਆਸਪੁਰਾ ਵਾਲੀ ਸਾਈਡ ਵਿੱਚ ਟ੍ਰੈਫਿਕ ਦਾ ਰੀਜ਼ਨ ਲੋਕ ਟੁੱਟੀਆਂ ਹੋਈਆਂ ਸੜਕਾਂ ਦਾ ਦੇ ਫਿਲਹਾਲ ਹੁਣ ਬਣਨੀ ਸ਼ੁਰੂ ਹੋ ਗਈਆਂ, ਲੱਗਦਾ ਕੋਈ ਮਤਲਬ ਇੱਦਾਂ ਦੀ ਕੋਈ ਉਪਰਾਲਾ ਲੈ ਕੇ ਆਓਗੇ ਕਿ ਲੁਧਿਆਣਾ ਸ਼ਹਿਰ ਦੇ ਟ੍ਰੈਫਿਕ ਤੋਂ ਨਿਜਾਤ ਮਿਲ ਸਕੇ, ਪੋਲਿਊਸ਼ਨ ਤੋਂ ਨਿਜਾਤ ਮਿਲ ਸਕੇ?
ਜੀ। ਦੇਖੋ, ਜੇ ਮੈਂ ਗੱਲ ਕਰਾਂ ਇਸ ਹਲਕੇ ਦੀ, ਤੁਸੀਂ ਟਰੈਫਿਕ ਦੀ ਗੱਲ ਕੀਤੀ ਆ, ਇਸ ਹਲਕੇ ਦੇ ਵਿੱਚ ਜਦੋਂ ਸਾਡੇ ਵਿਧਾਇਕ ਜੀ ਆਏ ਨੇ, ਉਹ ਇਹ ਵਾਅਦਾ ਕਰਕੇ ਨਹੀਂ ਆਏ ਸੀ ਵੀ ਜਿਹੜਾ ਲਹਾਰੇ ਦਾ ਪੁਲ ਆ ਉਹ ਵੀਹ ਤੋਂ ਪੱਚੀ, ਮੈਂ ਕਹਿੰਦਾ ਬਹੁਤ ਪੁਰਾਣਾ ਬਣਿਆ ਹੋਇਆ, ਕਾਫੀ ਪੁਰਾਣਾ, ਅਤੇ ਉਹ ਤੋਂ ਬਾਅਦ ਈਸ਼ਰ ਨਗਰ ਦਾ ਪੁਲ ਆ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਇਹ ਦੋਨੋਂ ਪੁਲਾਂ ਦਾ ਵਾਅਦਾ ਅਸੀਂ ਨਹੀਂ ਕੀਤਾ ਸੀ, ਲੇਕਿਨ ਤੁਸੀਂ ਆਉਂਦੇ ਹੋਏ ਦੇਖ ਕੇ ਆਏ ਹੋਵੋਗੇ ਦੋਨੋਂ ਪੁਲ ਬਣਦੇ ਪਏ ਆ।
ਹੂੰ ਬਣਦੇ ਪਏ ਨੇ।
ਉਹ ਟਰੈਫਿਕ ਦੇ ਵਾਸਤੇ ਹੀ ਬਣਦੇ ਆ ਵੀ ਟਰੈਫਿਕ ਦਾ ਜਿਹੜਾ ਕੰਟਰੋਲ ਆ ਉਹ ਕੀਤਾ ਜਾ ਸਕੇ, ਉਹ ਦੋਨਾਂ ਪੁਲਾਂ 'ਤੇ ਇੱਕ ਸਾਈਡ ਆਉਣਾ ਇੱਕ ਸਾਈਡ ਜਾਣਾ ਹੋ ਸਕੇ।
ਹੂੰ
ਜਦੋਂ ਇੱਕ ਦੋਨਾਂ ਪੁਲਾਂ ਨੂੰ ਅਲੱਗ ਅਲੱਗ ਜਾਣਾ ਆਉਣਾ ਹੋਏਗਾ, ਆਟੋਮੈਟਿਕ ਜਿਹੜਾ ਟਰੈਫਿਕ ਕੰਟਰੋਲ ਹੋਏਗਾ।
ਜੀ ਵਿਸ਼ਾਲ, ਹੁਣ ਤੁਸੀਂ ਜਾਂਦੇ ਹੋਏ ਕੀ ਕਹਿਣਾ ਕੀ ਚਾਹੋਗੇ ਜਨਤਾ ਨੂੰ, ਕਿਉਂਕਿ ਬਹੁਤ ਸਾਰੇ ਸਵਾਲ ਨੇ, ਬਹੁਤ ਲੋਕਾਂ ਦੀ ਪ੍ਰੋਬਲਮਸ ਹੁੰਦੀਆਂ ਨੇ, ਕੁਝ ਲੋਕ ਕਹਿੰਦੇ ਸਾਡੀ ਥਾਣੇ ਸੁਣਵਾਈ ਨਹੀਂ ਹੁੰਦੀ, ਕੁਝ ਲੋਕ ਕਹਿੰਦੇ ਸਾਡੀ ਕਾਰਪੋਰੇਸ਼ਨ 'ਚ ਸੁਣਵਾਈ ਨਹੀਂ ਹੁੰਦੀ। ਕੀ ਮੈਸੇਜ ਕੀ ਹੈ? ਜੇਕਰ ਤੁਹਾਡੇ ਤੋਂ ਕੋਈ ਹੈਲਪ ਲੈਣਾ ਚਾਹੁੰਦਾ ਐਜ਼ ਅ ਪਾਰਟੀ, ਤੁਸੀਂ ਰਿਪਰੈਜ਼ੈਂਟੇਟਿਵ ਹੋ ਆਮ ਆਦਮੀ ਪਾਰਟੀ ਦੇ, ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਤੇ ਤੁਸੀਂ ਜਨਤਾ ਦੀ ਆਵਾਮ ਦੇ ਲਈ ਕੋਈ ਮੈਸੇਜ ਦੇਣਾ ਚਾਹੋਗੇ ਤਾਂ ਜ਼ਰੂਰ ਦਿਓ।
ਦੇਖੋ, ਜਿਹੜਾ ਸਹੀ ਕੰਮ ਆ ਉਹਦੇ ਲਈ ਸਾਡੀ ਪਾਰਟੀ, ਅਸੀਂ, ਸਾਡੇ ਐਮ ਐਲ ਏ ਸਾਹਿਬ ਸਾਰੇ ਖੜ੍ਹੇ ਨੇ।
ਹੂੰ
ਲੇਕਿਨ ਅਗਰ ਤੁਸੀਂ ਕਹੋ ਗਲਤ ਕੰਮ 'ਚ ਸਾਡੀ ਥਾਣੇ ਨਹੀਂ ਸੁਣੀ ਜਾਂਦੀ, ਸਾਡੀ ਕਾਰਪੋਰੇਸ਼ਨ 'ਚ ਨਹੀਂ ਸੁਣੀ ਜਾਂਦੀ, ਉਹ ਕਦੇ ਵੀ ਨਹੀਂ ਸੁਣੀ ਜਾਣੀ। ਸਹੀ ਕੰਮ ਲਈ ਅਸੀਂ ਸਾਰੇ ਖੜ੍ਹੇ ਹਾਂ। ਮੇਰਾ ਕੰਟੈਕਟ ਨੰਬਰ ਹੈਗਾ eight nine six eight zero four double five four two.
ਜੀ
ਕਦੇ ਵੀ ਮੈਨੂੰ ਕਾਲ ਕਰ ਲਿਓ, ਜਦੋਂ ਰਾਤ ਬਰਾਤ ਕਦੇ ਵੀ ਤੁਹਾਡਾ ਕਾਲ ਆ ਜਿਹੜੀ ਹਮੇਸ਼ਾ ਅਟੈਂਡ ਹੋ, ਲੇਕਿਨ ਸਹੀ ਕੰਮ ਵਾਸਤੇ ਕਰਨੀ ਆ, ਕਿਉਂਕਿ ਗਲਤ ਕੰਮ ਦੇ ਵਿੱਚ ਨਾ ਅਸੀਂ ਆਪ ਕਰੀਏ ਅਤੇ ਨਾ ਕਿਸੇ ਦਾ ਸਾਥ ਦੇਈਏ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਜੀ।
ਤਾਂ ਦੋਸਤੋ, ਇਸ ਨੂੰ ਸਾਡੇ ਨਾਲ ਵਿਸ਼ਾਲ ਗੋਗਲੀਆ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਕਾਫੀ ਛੋਟੀ ਉਮਰ ਦੇ ਰਿਪਰੈਜ਼ੈਂਟੇਟਿਵ ਨੇ ਔਰ ਜਿਹੜਾ ਆਮ ਆਦਮੀ ਪਾਰਟੀ ਦਾ ਦਾਮਨ ਸੰਭਾਲਿਆ, ਪਾਰਟੀ ਬਦਲ ਕੇ ਇੱਧਰ ਆਏ, ਸਰਗਰਮੀਆਂ ਦਿਖਾਈਆਂ, ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਕੰਮ ਕਰਵਾਏ, ਬਹੁਤ ਚੀਜ਼ਾਂ ਨੇ। ਬਾਕੀ ਤੁਸੀਂ ਦੱਸਣਾ ਕਿ ਆਮ ਆਦਮੀ ਪਾਰਟੀ ਦਾ ਹੁਣ ਕੀ ਦਰਜਾ ਹੈ, ਕੀ ਤੁਹਾਡੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਿਪਰੈਜ਼ੈਂਟੇਟਿਵ ਵਧੀਆ ਕੰਮ ਕਰਦੇ ਹੈ ਕਿ ਨਹੀਂ ਕਰਦੇ, ਔਰ ਨਸ਼ਿਆਂ ਬਾਰੇ ਤੁਸੀਂ ਜ਼ਰੂਰ ਆਪਣਾ ਸੁਝਾਅ ਦੱਸਣਾ ਕਿ ਇਹ ਕਿੱਦਾਂ ਬੰਦ ਹੋ ਸਕਦਾ ਹੈ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਤੇ ਨਸ਼ਾ ਵਿਕਦਾ ਹੈ। ਸਾਨੂੰ ਵੀ ਆਸਾਨੀ ਹੋਊਗੀ ਕਿ ਅਸੀਂ ਉਹਨਾਂ ਨੂੰ ਤੱਕ ਇਹ ਆਵਾਜ਼ ਪਹੁੰਚਾਈਏ ਤਾਂ ਕਿ ਇਹ ਨਸ਼ਾ ਜੜ੍ਹ ਤੋਂ ਖਤਮ ਹੋ ਸਕੇ। ਤੁਸੀਂ ਜੁੜੇ ਹੋ nirpakh post ਪੰਜਾਬੀ ਨਾਲ ਤੇ ਮੈਂ ਆਕਾਸ਼।